ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਵੱਡੀ ਦਾਤ ਜੋ ਮਹਾਰਾਜ ਜੀ ਨੇ ਸਿੱਖ ਨੂੰ ਦਿੱਤੀ ਹੈ ਅਤੇ ਸਿੱਖ ਨੂੰ ਹੁਕਮ ਕੀਤਾ ਕਿ ਇਸ ਨੂੰ ਕਮਾਉਣਾ ਹੈ, ਉਹ ਦਾਤ ਹੈ ਨਿਤਨੇਮ ਦੀ ਦਾਤ। ਪਰ ਕਈ ਪ੍ਰੇਮੀ ਐਸੇ ਨੇ, ਕਿਉਂਕਿ ਕਈ ਤਰ੍ਹਾਂ ਦੀ ਸੰਗਤ ਹੁਣ ਮਿਲਦੀ ਹੈ, ਗੱਲ ਵੀ ਦੀ, ਉਹ ਨਿਤਨੇਮ ਲਗਾਤਾਰ ਨਹੀਂ ਕਰਦੇ। ਉਹ ਨਿਤਨੇਮ ਨੂੰ ਇਸ ਤਰੀਕੇ ਇੱਦਾਂ ਨਹੀਂ ਸਮਝਦੇ ਕਿ ਮਹਾਰਾਜ ਜੀ ਦਾ ਹੁਕਮ ਹੈ। ਉਹ ਕਹਿੰਦੇ ਵੀ ਠੀਕ ਹੈ, ਕੋਈ ਗੱਲ ਨਹੀਂ, ਕਦੇ ਨਾਗਾ ਵੀ ਪੈ ਜੂ ਤਾਂ ਕਹਿੰਦੇ ਕੋਈ ਗੱਲ ਨਹੀਂ। ਉਹ ਨਿਤਨੇਮ ਨਹੀਂ ਹੈ। ਜਿਹੜਾ ਗੁਰੂ ਕਾ ਸਿੱਖ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਸ ਸਿੱਖ ਦਾ ਵਿਸ਼ਵਾਸ ਕਰਦੇ ਆ ਜਿਹੜਾ ਗੁਰੂ ਸਾਹਿਬ ਦਾ ਡਰ ਮੰਨਦਾ ਹੈ, ਭੈ ਮੰਨਦਾ ਹੈ ਅਤੇ ਪ੍ਰੇਮ ਦੇ ਨਾਲ ਜਿਹੜਾ ਮਹਾਰਾਜ ਜੀ ਦੇ ਹੁਕਮ 'ਚ ਚੱਲਦਾ ਹੈ। ਉਸ ਸਿੱਖ ਦੀ ਫਿਰ ਮਹਾਰਾਜ ਜੀ ਪ੍ਰਤਿਪਾਲਨਾ ਕਰਦੇ ਆ, ਖਿਆਲ ਰੱਖਦੇ ਆ। ਸਤਿਗੁਰ ਸਿੱਖ ਕੀ ਕਰੇ ਪ੍ਰਤਿਪਾਲ। ਜੇ ਸਿੱਖ ਐਸਾ ਹੈ ਕਿ ਅੱਜ ਨਿਤਨੇਮ ਕੀਤਾ, ਫਿਰ ਕੋਈ ਗੱਲ ਨਹੀਂ, ਫਿਰ ਕਰਦਾ ਰਿਹਾ ਕਈ ਦਿਨ, ਫਿਰ ਨਾਗਾ ਪਾ ਲਿਆ, ਫਿਰ ਲੇਟ ਉੱਠਦਾ ਹੈ, ਆਪਣੀ ਮਰਜ਼ੀ ਨਾਲ ਨਿਤਨੇਮ ਕਰਦਾ ਹੈ। ਕਹਿੰਦਾ ਜੀ ਮੈਂ ਬਿਜ਼ੀ ਹਾਂ, ਰਾਤ ਲੇਟ ਸੁੱਤਾ ਸੀ, ਕੰਮ ਤੋਂ ਲੇਟ ਆਇਆ ਸੀ, ਜਾਂ ਇੱਦਾਂ ਹੈ ਜੀ, ਉਹ ਹੈ ਜੀ, ਇੱਦਾਂ ਦਿੱਕਤ ਹੈ ਫਲਾਨੀ। ਜਦੋਂ ਮਹਾਰਾਜ ਜੀ ਨੇ ਸਰਸਾ ਨਦੀ ਪਾਰ ਕਰੀ ਸੀ ਸ੍ਰੀ ਅਨੰਦਪੁਰ ਸਾਹਿਬ, ਉਧਰੋਂ ਮੁਗਲ ਜੰਗ ਕਰ ਰਹੇ ਸੀਗੇ, ਅੰਮ੍ਰਿਤ ਵੇਲੇ ਦਾ ਸਮਾਂ ਸੀ, ਪਹਿਲੇ ਪਹਿਰ ਦਾ। ਸਤਿਗੁਰਾਂ ਆਖਿਆ ਕਿ ਇੱਥੇ ਦੀਵਾਨ ਸਜਾਓ। ਮਹਾਰਾਜ ਜੀ ਨੇ ਇਹ ਨਹੀਂ ਕਿਹਾ ਕਿ ਸਿੰਘ ਕਹਿੰਦੇ ਮਹਾਰਾਜ ਜੰਗ ਹੋ ਰਿਹਾ ਵੀ ਆਪਾਂ, ਮਹਾਰਾਜ ਕਹਿੰਦੇ ਨਹੀਂ, ਵੀ ਚਾਹੇ ਆਪਾਂ ਸਾਰੇ ਹੀ ਸ਼ਹੀਦ ਹੋ ਜਾਈਏ, ਆਪਾਂ ਨਿਤਨੇਮ ਆਪਣਾ ਜਿਹੜਾ ਸਵੇਰ ਦਾ ਦੀਵਾਨ ਜਿਸ ਤਰ੍ਹਾਂ ਮਰਿਆਦਾ ਜੋ ਹੈ ਉਹ ਜ਼ਰੂਰੀ ਹੈ, ਠੀਕ ਹੈ ਨਾ। ਜੋ ਵੀ ਸਿੱਖ ਅਸੀਂ ਕੋ ਸਤਿਗੁਰੂ ਜੀ ਜਿਹੜੇ ਹਨ ਨਾ ਮਹਾਰਾਜ ਸੱਚੇ ਪਾਤਸ਼ਾਹ, ਆਪਾਂ ਉਹਨਾਂ ਲਈ ਨਿਤਨੇਮ ਨਹੀਂ ਕਰਦੇ, ਅਸੀਂ ਆਪਣੀ ਆਤਮਾ ਦੇ ਕਲਿਆਣ ਲਈ ਕਰਦੇ ਹਾਂ। ਤੇ ਗੁਰੂ ਸਾਹਿਬ ਬਖਸ਼ਿਸ਼ ਉਦੋਂ ਕਰਦੇ ਨੇ ਜਦੋਂ ਸਿੱਖ ਨਿਤਨੇਮ ਵਿੱਚ ਪੱਕਾ ਹੈ। ਪੰਜ ਬਾਣੀਆਂ ਦਾ ਨਿਤਨੇਮ, ਸ਼ਾਮ ਨੂੰ ਰਹਿਰਾਸ ਸੋਹਿਲਾ ਸਾਹਿਬ, ਅੰਮ੍ਰਿਤ ਵੇਲੇ ਪੰਜ ਬਾਣੀਆਂ, ਸ਼ਾਮ ਨੂੰ ਰਹਿਰਾਸ ਸੋਹਿਲਾ ਸਾਹਿਬ। ਜੇ ਆਪਾਂ ਨਹੀਂ ਕਰਦੇ ਪੂਰਾ, ਫਿਰ ਅਸੀਂ ਸਿੱਖ ਨਹੀਂ ਹੈਗੇ। ਜੇ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠਦੇ ਤੇ ਆਪਣਾ ਨਿਤਨੇਮ ਨਹੀਂ, ਅਸੀਂ ਸਿੱਖ ਨਹੀਂ ਹੈਗੇ, ਭਾਵੇਂ ਭੇਖ ਅਸੀਂ ਜਿੰਨਾ ਮਰਜ਼ੀ ਬਣਾ ਲਈਏ। ਸਮਝਦੇ ਹੋ? ਜੇ ਅਸੀਂ, ਬਾਬਾ ਜੀ ਸਾਨੂੰ ਕਹਿੰਦੇ ਹੁੰਦੇ ਸੀ ਮਹਾਂਪੁਰਖ, ਕਹਿੰਦੇ ਭਾਈ ਜਿਹੜਾ ਬੰਦਾ ਅੰਮ੍ਰਿਤ ਵੇਲੇ ਨਹੀਂ ਉੱਠਦਾ ਉਹ ਆਪਣੇ ਆਪ ਨੂੰ ਸਿੱਖ ਨਾ ਕਹੇ। ਹੁਣ ਕਈ ਕਹਿੰਦੇ ਜੀ ਸਾਤੋਂ ਉੱਠ ਨਹੀਂ ਹੁੰਦਾ, ਇਹ ਸਭ ਬਹਾਨੇਬਾਜ਼ੀਆਂ ਨੇ।
ਇਹੀ ਕੋਈ ਜ਼ਰੂਰੀ ਕੰਮ ਹੋਵੇ ਨਾ, ਫਟਾਫਟ ਉੱਠ ਜਾਂਦੇ ਆ, ਫਟਾਫਟ ਉੱਠ ਜਾਂਦੇ ਆ। ਪਤਾ ਹੋਵੇ ਨਾ ਵੀ ਹਾਂ ਆਹ ਫਲਾਨਾ ਕੋਈ ਰਿਸ਼ਤੇਦਾਰ ਵੱਡਾ ਆ ਰਿਹਾ ਹੈ, ਕੋਈ ਇੱਦਾਂ ਨੇੜੇ ਦਾ, ਫਿਰ ਬੜਾ ਸਾਰਾ ਕੁਛ ਹੀ ਕਰ ਲੈਂਦੇ ਆ। ਫਿਰ ਗੁਰੂ ਸਾਹਿਬ ਦੇ ਲਈ ਇਹਦੇ ਵਿੱਚ ਆਪਣੀ ਆਤਮਾ ਦਾ ਕਲਿਆਣ ਹੈ, ਕਿਸੇ ਦਾ ਥੋੜ੍ਹੀ ਹੈ। ਸੋ ਨਿਤਨੇਮ 'ਚ ਪੱਕੇ ਹੋਣਾ ਚਾਹੀਦਾ, ਨਿਤਨੇਮ 'ਚ ਗੈਪ ਨਹੀਂ ਪੈਣਾ ਹੋਣਾ ਚਾਹੀਦਾ ਕਦੇ ਵੀ। ਇੱਕ ਦਿਨ ਦਾ ਵੀ ਗੈਪ ਜੇ ਪੈ ਗਿਆ ਤਾਂ ਉਹ ਅਸੀਂ ਸਿੱਖ ਨਹੀਂ ਹੈਗੇ, ਕਿਉਂਕਿ ਸਿੱਖ ਨਹੀਂ ਨਿਤਨੇਮ ਛੱਡਦਾ, ਸਿੱਖ ਨਹੀਂ ਅੰਮ੍ਰਿਤ ਵੇਲਾ ਖੰਝਾਉਂਦਾ, ਸਿੱਖ ਨਹੀਂ ਸ਼ਾਮ ਨੂੰ ਰਹਿਰਾਸ ਪੈਣ ਵੇਲੇ ਸੋਹਿਲਾ ਸਾਹਿਬ ਦੀ ਬਾਣੀ ਨੂੰ ਭੁੱਲਦਾ। ਜੇ ਕੋਈ ਬੰਦਾ ਇੰਨਾ ਵੀ ਕਰੀ ਜਾਵੇਗਾ, ਜਿਤਨਾ ਦਾਸ ਨੇ ਬੇਨਤੀ ਕਰਿਆ, ਪੰਜ ਬਾਣੀਆਂ ਨਿਤਨੇਮ ਰਹਿਰਾਸ ਸੋਹਿਲਾ ਸਾਹਿਬ ਅੰਮ੍ਰਿਤ ਵੇਲੇ, ਉਹਨੂੰ ਕਦੇ ਦਿੱਕਤ ਨਹੀਂ ਆਏਗੀ, ਉਹਦਾ ਜੀਵਨ ਸੌਖਾ ਮਹਾਰਾਜ ਚਲਾਈ ਰੱਖਣਗੇ। ਜਿਹੜਾ ਬੰਦਾ ਚਲਾਕੀ ਕਰਦਾ ਮਹਾਰਾਜ ਨਾਲ, ਚਲ ਕੋਈ ਗੱਲ ਨਹੀਂ ਹੈ, ਕੁਛ ਨਹੀਂ ਹੁੰਦਾ, ਇੱਦਾਂ ਕੀ ਹੋ ਜਾਂਦਾ ਹੈ, ਬਾਕੀ ਦੁਨੀਆ ਕਿਹੜਾ ਪਾਠ ਕਰੀ ਜਾਂਦੀ ਹੈ, ਜੇ ਮੈਂ ਇੱਕ ਦਿਨ ਨਹੀਂ ਕਰੂੰਗਾ ਤਾਂ ਫਿਰ ਕੀ ਹੋ ਜਾਊਗਾ। ਠੀਕ ਹੈ, ਤੂੰ ਚਾਹੇ ਨਾ ਕਰ, ਪਰ ਤੇਰੇ ਭਾਵ ਗੁਰੂ ਤੱਕ ਜਾ ਰਹੇ ਨੇ, ਤੇਰੇ ਅੰਦਰ ਦੀ ਉਹ ਜਾਣਦਾ ਹੈ, ਉਹਨੇ ਤੇਰੇ ਅੰਦਰ ਦੇ ਸਮਰਪਣ ਨੂੰ ਦੇਖਣਾ ਹੈ, ਨਾ ਕਿ ਉਹ ਤੇਰੇ ਨਿਤਨੇਮ ਨੂੰ ਦੇਖਦਾ ਹੈ। ਨਿਤਨੇਮ ਤਾਂ ਅਸੀਂ ਕਿਤੇ ਕਿੰਨਾ ਕੀ ਹੈ ਸਾਡਾ ਨਿਤਨੇਮ ਸਾਰਿਆਂ ਦਾ ਆਪਣਾ, ਠੀਕ ਹੈ ਨਾ। ਉਹ ਅੰਦਰ ਦਾ ਭਾਵ ਦੇਖਦਾ ਵੀ ਇਹਦਾ ਭਾਵ ਸੱਚਾ ਸੁੱਚਾ ਹੈ ਕਿ ਨਹੀਂ। ਇਹ ਸਿੱਖੀ ਤੇ ਪਹਿਰਾ ਦਿੰਦਾ। ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰ, ਗੁਰੂ ਦਾ ਜੋ ਹੁਕਮ ਹੈ, ਹੈਂ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਹੁਕਮ ਮੰਨੇ ਤੇ ਹੀ ਪ੍ਰਵਾਨ ਹੋ ਜਾਂਦਾ ਹੈ, ਹੋਰ ਆਪਾਂ ਕੁਝ ਨਹੀਂ ਕਰ ਸਕਦੇ, ਆਪਾਂ ਹੁਕਮ ਮੰਨੀ ਜਾਣਾ, ਉਹ ਵੀ ਉਹਦੀ ਕਿਰਪਾ ਨਾਲ ਮੰਨ ਹੋਣਾ ਹੈ। ਨਿਤਨੇਮ ਪੰਜ ਬਾਣੀਆਂ ਦਾ ਬਿਲਕੁਲ ਨਹੀਂ ਗੁਰੂ ਕੇ ਸਿੱਖ ਨੇ ਛੱਡਣਾ, ਠੀਕ ਹੈ ਨਾ। ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਸੰਪੂਰਨ, ਠੀਕ ਹੈ, ਆਨੰਦ ਸਾਹਿਬ ਦਾ ਪਾਠ, ਇਹਦੇ ਨਾਲ ਹੋਰ ਜਿੰਨੀਆਂ ਮਰਜ਼ੀ ਬਾਣੀਆਂ ਪੜ੍ਹ ਲਓ, ਕੋਈ ਦਿੱਕਤ ਨਹੀਂ। ਸਿਮਰਨ ਕਰੋ, ਮੂਲ ਮੰਤਰ ਜਪੋ, ਗੁਰ ਮੰਤਰ ਜਪੋ, ਕੋਈ ਦਿੱਕਤ ਨਹੀਂ ਹੈ। ਪਰ ਅੰਮ੍ਰਿਤ ਵੇਲੇ ਗੁਰੂ ਕਾ ਸਿੱਖ ਇਹ ਬਾਣੀਆਂ ਜ਼ਰੂਰ ਪੜ੍ਹੇ। ਇਹਦੇ ਤੋਂ ਐਦਾਂ ਹੀ ਮੁਨਕਰ ਨਾ ਹੋ ਕੇ ਤੁਰਿਆ ਫਿਰੇ, ਚਾਹੇ ਅੰਮ੍ਰਿਤ ਛਕਿਆ ਚਾਹੇ ਨਹੀਂ ਛਕਿਆ। ਜਿਨ੍ਹਾਂ ਨੇ ਛਕਿਆ ਹੈ ਅੰਮ੍ਰਿਤ ਉਹਨਾਂ ਲਈ ਤਾਂ ਲਾਜ਼ਮੀ ਹੈ, ਜਿਨ੍ਹਾਂ ਨੇ ਨਹੀਂ ਛਕਿਆ ਉਹ ਵੀ ਨਿਤਨੇਮ ਬਣਾਓ। ਰੱਬ ਕੋਲੇ ਤਾਂ, ਧਰਮਰਾਜੇ ਕੋਲੇ ਤਾਂ ਪੇਸ਼ ਸਾਰਿਆਂ ਨੇ ਹੋਣਾ ਹੈ, ਠੀਕ ਹੈ ਨਾ। ਧਰਮਰਾਜੇ ਕੋਲੇ ਸਭ ਨੂੰ ਜਾਣਾ ਪੈਂਦਾ, ਗੁਰਮੁਖ ਲੋਕ ਨਹੀਂ ਜਾਂਦੇ, ਮਹਾਤਮਾ ਨਹੀਂ ਜਾਂਦੇ, ਬਸ ਇਕੱਲੇ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੇ ਨਾਮ ਦਾ ਪ੍ਰਕਾਸ਼ ਹੋ ਗਿਆ ਹੈ, ਉਹ ਨਹੀਂ ਜਾਂਦੇ, ਬਾਕੀ ਸਭ ਨੂੰ ਜਾਣਾ ਪੈਂਦਾ ਹੈ, ਸਭ ਨੂੰ ਲੇਖਾ ਦੇਣਾ ਪੈਂਦਾ ਹੈ ਉੱਥੇ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਕਈ ਅੰਮ੍ਰਿਤ ਛਕ ਕੇ ਨਿਤਨੇਮ ਕਰਨਾ ਛੱਡ ਦਿੰਦੇ ਨੇ, ਕਹਿੰਦੇ ਜੀ ਅਸੀਂ ਇਕੱਲਾ ਸਿਮਰਨ ਕਰਦੇ ਹਾਂ, ਕਹਿੰਦੇ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ। ਹੁਣ ਤਾਂ ਪੜ੍ਹੇ ਲਿਖੇ ਦਾ ਯੁੱਗ ਹੈ, ਸੋ ਜੇ ਆਪਾਂ ਨੂੰ ਵਿੱਦਿਆ ਪੜ੍ਹਨੀ ਆਉਂਦੀ ਹੈ, ਗੁਰਮੁਖੀ ਆਉਂਦੀ ਹੈ, ਅਸੀਂ ਨਿਤਨੇਮ ਕਰੀਏ। ਅੰਮ੍ਰਿਤ ਛਕ ਕੇ ਜਿਹੜਾ ਗੁਰੂ ਕਾ ਸਿੱਖ ਨਿਤਨੇਮ ਸੰਪੂਰਨ ਨਹੀਂ ਕਰਦਾ, ਮਹਾਰਾਜ ਉਹਦੇ ਬਿਲਕੁਲ ਵੀ ਨੇੜੇ ਨਹੀਂ ਹੈਗੇ।
ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਠੀਕ ਹੈ ਨਾ? ਨਿਤਨੇਮ ਕਰਦਾ ਹੈ, ਭਾਵੇਂ ਕੱਲਾ ਨਿਤਨੇਮ ਹੀ ਕਰੀ ਜਾਵੇ, ਪੰਜ ਬਾਣੀਆਂ ਦਾ ਸਵੇਰੇ ਅੰਮ੍ਰਿਤ ਵੇਲੇ, ਸ਼ਾਮ ਨੂੰ ਸੰਧਿਆ ਵੇਲੇ ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਪੈਣ ਤੋਂ ਪਹਿਲਾਂ। ਸੋ ਇਹਦੇ ਨਾਲ ਹੀ ਕਿਰਪਾ ਬਣੀ ਰਹੇਗੀ। ਮਹਾਰਾਜ ਕਹਿੰਦੇ ਚੰਗਾ ਬਾਣੀ ਤਾਂ ਪੜ੍ਹਦਾ ਹੈ ਨਾ ਸਾਡੀ, ਰਹਿਤ ਵਿੱਚ ਰਹੇ। ਸੋ ਇਦਾਂ ਨਿਤਨੇਮ ਬਹੁਤ ਜ਼ਰੂਰੀ ਹੈ। ਫਿਰ ਬਾਕੀ ਜਿਹੜਾ ਗੁਰਮੰਤਰ ਦਾ, ਮੂਲ ਮੰਤਰ ਦਾ, ਕੋਈ ਹੋਰ ਸ਼ਬਦ ਦਾ ਅਭਿਆਸ, ਕੋਈ ਹੈ ਸਾਧਨਾ ਕਰਨੀ, ਬੈਠ ਕੇ ਮਨ ਨੂੰ ਟਿਕਾਉਣ ਦਾ ਯਤਨ ਕਰਨਾ, ਉਹ ਅਲੱਗ ਚੀਜ਼ ਹੈ, ਉਹ ਤਾਂ ਲਾਜ਼ਮੀ ਹੈ। ਨਿਤਨੇਮ ਤੋਂ ਇਲਾਵਾ ਉਹ ਚੀਜ਼ ਸਾਡੇ ਮਨ ਨੂੰ ਟਿਕਾਉਣ ਵਾਸਤੇ ਬਹੁਤ ਜ਼ਰੂਰੀ ਹੈ। ਗੁਰਮੰਤਰ ਦਾ ਨਿਰੰਤਰ ਅਭਿਆਸ ਕਰੀ ਜਾਵੇ ਸਿੱਖ, ਨਿਰੰਤਰ ਹੈ ਮੂਲ ਮੰਤਰ ਦਾ, ਫਿਰ ਹੌਲੀ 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 ਮਨ ਟਿਕਣਾ ਸ਼ੁਰੂ ਹੁੰਦਾ ਹੈ। ਮਨ ਬੈਖਰੀ, ਮੱਧਮਾ, ਪਸੰਤੀ, ਪਰਾਵਸਥਾਵਾਂ ਨੂੰ ਜਾਣਦਾ ਹੋਇਆ ਉੱਪਰ ਜਾਂਦਾ ਹੈ। ਉੱਪਰ ਨਿਰਗੁਣ ਮੰਡਲਾਂ ਵਿੱਚ ਦੀ ਲੰਘਦਾ ਹੋਇਆ ਅੰਦਰ ਦੀ ਸਫਾਈ ਹੁੰਦੀ ਰਹਿੰਦੀ ਹੈ। ਤਿੱਥੇ ਘੜੀਏ ਸੁਰਤ, ਮਤ, ਮਨ, ਬੁੱਧ ਹੈ, ਅਨੇਕ ਤਰ੍ਹਾਂ ਦਾ ਪ੍ਰਕਾਸ਼ ਹੋਵੇਗਾ ਪਹਿਲਾਂ। ਫਿਰ ਉਹ ਪ੍ਰਕਾਸ਼ ਤੋਂ ਉੱਪਰ ਜਾ ਕੇ ਜਦੋਂ ਉੱਪਰ ਪਹੁੰਚ ਗਿਆ, ਗੁਰੂ ਸਾਹਿਬ ਦੇ ਚਰਨਾਂ 'ਚ ਚਲਿਆ ਗਿਆ, ਉੱਥੇ ਬ੍ਰਹਮ ਦਾ ਪ੍ਰਕਾਸ਼ ਹੈ। ਪ੍ਰਕਾਸ਼ ਕਈ ਤਰ੍ਹਾਂ ਦੇ ਹੁੰਦੇ, ਉੱਪਰ ਜਿਹੜਾ ਹੈ ਉਹ ਵਾਹਿਗੁਰੂ ਦਾ ਪ੍ਰਕਾਸ਼ ਹੈ। ਉਹ ਜਿਹੜਾ ਵਾਹਿਗੁਰੂ ਦਾ ਪ੍ਰਕਾਸ਼ ਹੈ ਉਹ ਨਿਰਭਉ ਤੇ ਨਿਰਵੈਰ ਪ੍ਰਕਾਸ਼ ਹੈ। ਉਦੋਂ ਦਵੈਸ਼ ਖਤਮ ਹੋ ਜਾਵੇਗਾ ਅੰਦਰੋਂ, ਕਿਸੇ ਨਾਲ ਦਵੈਸ਼ ਹੀ ਨਹੀਂ ਹੋਵੇਗਾ। ਇਹਦੇ ਲਈ ਫਿਰ ਕੋਈ ਪੁੰਨ ਨਹੀਂ, ਕੋਈ ਪਾਪ ਨਹੀਂ, ਚੇਤਨਤਾ ਤੋਂ ਵੀ ਉੱਪਰ ਉਹ ਪ੍ਰਕਾਸ਼ ਹੋਰ ਸਰੂਪ ਹੈ ਉਹਦਾ। ਉਹ ਜਿਹੜਾ ਬਿਲਕੁਲ ਦਸਮ ਦਵਾਰ ਦੇ ਉੱਪਰ ਜਾ ਕੇ ਪ੍ਰਕਾਸ਼ ਹੈ, ਉਹ ਅੱਜ ਕੱਲ੍ਹ ਕੋਈ ਕਹਿ ਤਾਂ ਦਿੰਦੇ ਆ ਵੀ ਸਾਨੂੰ ਪ੍ਰਕਾਸ਼ ਹੋਇਆ, ਪਰ ਉਹ ਅਗਿਆਨ 'ਚ ਹਜੇ ਪੂਰੀ ਤਰ੍ਹਾਂ ਹੈਗੇ ਨੇ, ਮਤਲਬ ਅਗਿਆਨ 'ਚ ਹਲੇ ਪੂਰੀ ਤਰ੍ਹਾਂ ਨਹੀਂ ਹੈਗੇ। ਕਹਿਣ ਦਾ ਮਤਲਬ ਜਿਹੜਾ ਉਹ ਪ੍ਰਕਾਸ਼ ਹੈ, ਅਸਲ ਵਾਹਿਗੁਰੂ ਦਾ ਜਿਹੜਾ ਪ੍ਰਕਾਸ਼ ਹੈ, ਉਹ ਬਿਲਕੁਲ ਨਿਰਮਲ ਕਰਨ ਵਾਲਾ ਹੈ, ਚੇਤਨ ਕਰਨ ਵਾਲਾ ਹੈ। ਉਹ ਇਦਾਂ ਦਾ ਪ੍ਰਕਾਸ਼ ਹੈ ਜੇ ਉਹ ਬਸ ਵਾਹਿਗੁਰੂ ਹੀ ਹੈ, ਉਹ ਪ੍ਰਕਾਸ਼ ਹੀ ਵਾਹਿਗੁਰੂ ਹੈ। ਠੀਕ ਹੈ ਨਾ? ਹਜੇ ਤਾਂ ਆਪਾਂ ਨਿਤਨੇਮ ਨਹੀਂ ਕਰਦੇ, ਉੱਥੇ ਤੱਕ ਕਦੋਂ ਜਾਣਾ ਹੈ? ਸੋ ਗੁਰੂ ਕਿਆ ਸਿੱਖਾ, ਅੰਮ੍ਰਿਤ ਵੇਲੇ ਉੱਠ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ। 12 ਵਜੇ ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਉੱਠ ਕੇ ਇਸ਼ਨਾਨ ਕਰਕੇ 6 ਵਜੇ ਤੱਕ ਜੋ ਦੂਜਾ ਪਹਿਰ ਰਹਿੰਦਾ, 6 ਵਜੇ ਦੂਜਾ ਪਹਿਰ ਸਮਾਪਤ ਹੋ ਜਾਂਦਾ ਹੈ। ਦੋ ਪਹਿਰਾਂ ਦੇ ਵਿੱਚ ਵਿੱਚ ਨਿਤਨੇਮ ਕਰ ਲਈਦਾ ਹੁੰਦਾ ਹੈ। ਠੀਕ ਹੈ? ਉੱਠ ਕੇ ਅੰਮ੍ਰਿਤ ਵੇਲੇ ਪੰਜ ਬਾਣੀ ਦਾ ਨਿਤਨੇਮ ਇਸ਼ਨਾਨ ਕਰਕੇ ਕਰ, ਸ਼ਾਮ ਨੂੰ ਰਹਿਰਾਸ ਸੋਹਿਲਾ ਸਾਹਿਬ ਕਰ, ਆਪਣੀ ਕਿਰਤ ਕਰ, ਪਰਿਵਾਰ ਨੂੰ ਸਾਂਭ, ਜੋ ਮਰਜ਼ੀ ਕਰ, ਪਰ ਨਿਤਨੇਮ ਨਾ ਛੱਡ। ਗੁਰੂ ਤੇਰੀ ਬਾਂਹ ਨਹੀਂ ਛੱਡੇਗਾ। ਨਿਤਨੇਮ ਲਗਾਤਾਰ ਕਰ, ਇਹ ਨਹੀਂ ਵੀ ਅੱਜ ਕਰ ਲਿਆ ਕੱਲ੍ਹ ਨਹੀਂ ਕੀਤਾ, ਨਹੀਂ। ਤੇਰੇ ਨਿਤਨੇਮ ਦੇ ਵਿੱਚ ਨਿਰੰਤਰਤਾ ਹੋਵੇ, ਤੇਰੇ ਨਿਤਨੇਮ ਦੇ ਵਿੱਚ ਕਦੇ ਵੀ ਪਿਆਰਿਆ ਜੋ ਬਿਘਨ ਨਾ ਪਵੇ, ਕਹਿਣ ਤੋਂ ਭਾਵ ਤੂੰ ਨਿਤਨੇਮ ਛੱਡੇ ਨਾ, ਤੇਰੇ ਲਈ ਨਿਤਨੇਮ ਹੀ ਮੁੱਖ ਸਭ ਤੋਂ ਹੋਵੇ। ਦਿਨ ਦੇ ਵਿੱਚ ਸਭ ਤੋਂ ਪਹਿਲਾ ਕਾਰਜ ਨਿਤਨੇਮ ਕਰਨਾ ਹੈ। ਪੋਥੀ ਫੜ ਕੇ ਗੁਰੂ ਕਾ ਸਿੱਖ ਇਸ਼ਨਾਨ ਕਰਕੇ ਬਾਣੀ ਪੜ੍ਹੇ, ਇਹ ਗੁਰੂ ਕੇ ਸਿੱਖ ਨੂੰ ਹੁਕਮ ਹੈ। ਇਹਦੇ ਨਾਲ ਤੇਰਾ ਪਾਰ ਉਤਾਰਾ ਹੋਵੇਗਾ, ਤੇਰੀਆਂ ਦਿੱਕਤਾਂ ਆਦਿਕ ਪਰੇ ਹੁੰਦੀਆਂ ਜਾਣਗੀਆਂ। ਇਹ ਗੁਰੂ ਕੇ ਸਿੱਖ ਨੂੰ ਹੁਕਮ ਹੈ। ਸੋ ਇਹ ਬੇਨਤੀ ਪ੍ਰਵਾਨ ਕਰਨੀ, ਇਹ ਬੇਨਤੀ ਪ੍ਰਵਾਨ ਕਰਨੀ। ਨਿਤਨੇਮ 'ਚ ਕਦੇ ਵੀ ਆਪਾਂ ਗੈਰ ਹਾਜ਼ਰੀ ਨਹੀਂ ਲਾਉਣੀ। ਮਹਾਰਾਜ ਦੇਖਦੇ ਆ ਕਿੰਨਾ ਕੁ ਇਹ ਜੋ ਦ੍ਰਿੜਤਾ ਦੇ ਨਾਲ ਨਿਤਨੇਮ ਕਰਦਾ ਹੈ। ਗੁਰੂ ਸਭ ਕੁਝ ਸਾਡਾ ਦੇਖਦਾ ਹੈ ਕਿ ਸਿੱਖ ਕਰ ਕੀ ਰਿਹਾ ਹੈ, ਫਿਰ ਉਸੇ ਹਿਸਾਬ ਨਾਲ ਹੀ ਬਖਸ਼ਿਸ਼ ਹੁੰਦੀ ਹੈ। ਜੇ ਸਮਰਪਣ ਨਹੀਂ ਹੈ ਤਾਂ ਬਖਸ਼ਿਸ਼ ਵੀ ਨਹੀਂ ਹੈ। ਜਿਹਦੇ ਕੋਲੇ ਅੰਮ੍ਰਿਤ ਵੇਲਾ ਨਹੀਂ, ਨਿਤਨੇਮ ਨਹੀਂ, ਬੰਦਗੀ ਨਹੀਂ, ਉਹ ਗੁਰੂ ਤੋਂ ਕੁਛ ਨਾ ਹੀ ਉਮੀਦ ਕਰੇ ਤਾਂ ਚੰਗੀ ਗੱਲ ਹੈ, ਕਿਉਂਕਿ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਵਿਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਗੁਰੂ ਨੂੰ ਉਹ ਸਿੱਖ ਚੰਗਾ ਲੱਗਦਾ ਜਿਹੜਾ ਬਾਣੀ ਪੜ੍ਹਦਾ, ਨਾਮ ਜਪਦਾ ਹੈ। ਬਾਕੀ ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ, ਉਹਨਾਂ ਨੂੰ ਰੱਬ ਨਹੀਂ ਬਖਸ਼ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।